ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਾਂ ਇਸ ਪਾਵਨ ਪਵਿੱਤਰ ਸ਼ਬਦ ਦਾ ਉਚਾਰਨ ਸਿੱਖਣਾ ਹੈ। ਇਹ ਸਾਸੂ ਅੰਗ ਤੇ ਆਉਂਦਾ ਹੈ ਤੇ ਪੰਜਵੇਂ ਪਾਤਸ਼ਾਹ ਮਹਾਰਾਜ ਜੀ ਦਾ ਉਚਾਰਨ ਕੀਤਾ ਹੋਇਆ ਜੈਤਸਰੀ ਰਾਗ ਦੇ ਵਿੱਚ ਹੈ। ਇਸ ਸ਼ਬਦ ਦੇ ਵਿੱਚ ਵੀ ਕੁਝ ਸ਼ਬਦ ਮਹਿੰਗੇ ਆਉਂਦੇ ਨੇ, ਅੱਜ ਆਪਾਂ ਸਰਵਣ ਕਰਨੇ ਨੇ। ਸੋ ਇੱਕ ਬੇਨਤੀ ਕਰਦੀ ਹੈ ਆਪ ਜੀ ਦੇ ਚਰਨਾਂ ਦੇ ਵਿੱਚ ਕਿ YouTube ਦੀ ਪਲੇਲਿਸਟ ਦੇ ਵਿੱਚ ਸਾਰੀ ਸੰਥਿਆ ਪਈ ਹੋਈ ਹੈ, ਜਿਹੜੀ ਵੀ ਤੁਹਾਨੂੰ ਸੰਥਿਆ ਚਾਹੀਦੀ ਸਾਰੀ ਹੀ ਸੰਥਿਆ ਤੁਹਾਨੂੰ ਉੱਥੋਂ ਮਿਲ ਜਾਵੇਗੀ ਤੇ YouTube ਦੀ ਪਲੇਲਿਸਟ ਵਿੱਚ ਜਾ ਕੇ ਜ਼ਰੂਰ ਵੇਖਿਆ ਜੀ। ਜੈਤਸਰੀ ਮਹੱਲਾ ਪੰਜਵਾਂ, ਘਰ ਤੀਜਾ, ਦੋ ਪਦੇ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਦੇਹੋ ਸੰਦੇਸਰੋ ਕਹੀਓ ਪ੍ਰੇ ਕਹੀਓ। ਹੁਣ ਧਿਆਨ ਰੱਖਣਾ ਸੰਗਤ ਜੀ, ਸੰਦੇਸਰੋ ਪਾਠ ਇਕੱਠਾ ਹੈ, ਕਹੀਓ ਕਹੀ ਓ ਐੜਾ ਊੜੇ ਔਂਕੜ, ਕਹੀਓ ਪ੍ਰੇय ਪੱਪੇ ਸਿਹਾਰੀ ਹੈ, ਰਾ ਪੈਰ ਵਿੱਚ ਰਾਰਾ ਹੈ, ਅੱਗੇ ਐੜਾ ਮੁਕਤਾ ਆਇਆ ਹੈ। ਇਸ ਦਾ ਉਚਾਰਨ ਪ੍ਰੇय ਪ੍ਰੇय ਇਸ ਤਰ੍ਹਾਂ ਕਰਨਾ, ਪ੍ਰਿਆ ਨਹੀਂ ਕਹਿ ਦੇਣਾ, ਪ੍ਰੇय ਕਹੀਓ। ਬਿਸਮ ਭਈ ਮੈਂ ਬਹੁ ਬਿਧ ਸੁਨਤੇ, ਸੁਨਤੇ ਨੰਨੇ ਦੇ ਨਾਲ ਸੁਨਤੇ ਕਹੋ, ਦੋ ਹਾਹੇ ਨੇ, ਇੱਕ ਹਾਹੇ ਔਂਕੜਾ ਇੱਕ ਹਾ ਮੁਕਤਾ ਹੈ। ਇਸ ਦਾ ਉਚਾਰਨ ਹੈ ਕਹੋ। ਕਹੋ ਸੁਹਾਗਣ ਸਹੀਓ, ਸਹੀ ਓ ਐੜੇ ਐੜਾ ਊੜੇ ਔਂਕੜ, ਸਹੀ ਓ ਰਹਾਉ। ਕੋ ਕਹਿ ਤੋ ਸਭ ਬਾਹਰ ਬਾਹਰ, ਕੋ ਕਹਿ ਤੋ ਸਭ ਮਹੀਓ, ਮਹੀ ਓ, ਮਹੀਓ ਇਕੱਠਾ ਪਾਠ ਹੈ। ਬਰਨ ਨਾ ਦੀਸੈ ਚਿਹਨ ਨਾ ਲਖੀਐ। ਹੁਣ ਦਲਾਵਾਂ ਦੇ ਨਾਲ ਉਚਾਰਨ ਕਰਨਾ ਹੈ, ਆਪਾਂ ਕੀ ਪੜ੍ਹਦੇ ਹਾਂ, ਦੀਸੇ ਪੜ੍ਹ ਜਾਂਦੇ ਹਾਂ ਇੱਕ ਲਾਂ ਦੇ ਨਾਲ। ਧਿਆਨ ਰੱਖਣਾ, ਜਿੱਥੇ ਦੋ ਦਲਾਵਾਂ ਲੱਗੀਆਂ ਉੱਥੇ ਦੋ ਦਲਾਵਾਂ ਹੀ ਉਚਾਰਨ ਹੋਣ। ਬਰਨ ਨਾ ਦੀਸੈ ਚਿਹਨ ਨਾ ਲਖੀਐ, ਬਰਨ ਨਾ ਦੀਸੈ ਚਿਹਨ ਨਾ ਲਖੀਐ, ਸੁਹਾਗਣ ਸਾਤ ਬੁਝਹੀਓ। ਹੁਣ ਸੰਗਤ ਜੀ ਜਿਹੜਾ ਇਹ ਪਾਠ ਹੈ, ਹੁਣ ਸੰਗਤਾਂ ਇਹਨੂੰ ਪੜ੍ਹ ਜਾਂਦੀ ਹੈ ਬੁੱਝੀ ਹੋ, ਬੁੱਝੀ ਹੋ ਪਾਠ ਨਹੀਂ ਕਰਨਾ। ਬੱਬੇ ਦੇ ਔਂਕੜ ਉੱਤੇ ਅਧਕ ਲਾ ਕੇ ਵੱਖਰਾ ਕਰ ਦੇਣਾ, ਝਹੀਓ ਇਹ ਵੱਖਰਾ ਪਾਠ ਹੈ। ਕੱਸ ਕੇ ਬੋਲਣਾ, ਅਧਕ ਲਾ ਕੇ ਉਚਾਰਨ ਹੋਵੇਗਾ, ਪਰ ਜਿਹੜਾ ਸੰਬੰਧਕ ਬੱਬਾ ਸੰਬੰਧਕ ਲਾ ਕੇ ਉਚਾਰਨ ਕਰਨਾ ਹੈ, ਬੁਝਹੀਓ, ਬੁਝਈਓ ਐੜਾ ਊੜੇ ਔਂਕੜ, ਬੁਝਹੀਓ ਬੁਝਈਓ ਇਕੱਠਾ ਪਾਠ ਪੜ੍ਹਨਾ, ਪਰ ਬੱਬਾ ਜਿਹੜਾ ਹੈ ਬੁੱਝੀਓ ਨਹੀਂ ਕਰਨਾ। ਮਤਲਬ ਕਹਿਣ ਦਾ ਕਿ ਬੁੱਝੀਓ ਪਾਠ ਨਹੀਂ ਕਰਨਾ, ਬੁਝਈਓ ਇਸ ਤਰ੍ਹਾਂ ਪੜ੍ਹਨਾ ਹੈ। ਬੁਝਈਓ। ਸਰਬ ਨਿਵਾਸੀ ਘਟ ਘਟ ਵਾਸੀ, ਲੇਪ ਨਹੀਂ ਅਲਪਈ ਓ। ਅਲਪਹੀ ਇਹ ਪਾਠ ਵੱਖਰਾ ਹੈ, ਓ ਪਾਠ ਵੱਖਰਾ ਹੈ। ਸੰਬੰਧਕ ਲਾ ਕੇ ਉਚਾਰਨ ਕਰਨਾ ਹੈ, ਉਹ ਪੜ੍ਹਨਾ ਇਕੱਠਾ ਹੈ।
ਅਲਪਹੀ, ਅਲ ਪਈ ਨਹੀਂ ਕਹਿ ਦੇਣਾ, ਪਹੀ ਕਹਿਣਾ, ਹਾਹਾ ਉਚਾਰਨ ਹੋਵੇ, ਈੜੀ ਉਚਾਰਨ ਨਾ ਹੋਵੇ, ਹਾਹੇ ਦੀ ਆਵਾਜ਼ ਨਿਕਲੇ। ਅਲਪਹੀਉ, ਅਲਪਹੀਉ। ਨਾਨਕ ਕਹਿਤ ਸੁਨਹੁ ਰੇ ਲੋਗਾ, ਸੰਤ ਰਸਨ ਕੋ ਬਸਈਓ। ਹੁਣ ਜਿਹੜਾ ਇਹ ਪਾਠ ਹੈ, ਬੱਬਾ ਸੰਬੰਧਕ ਲਾ ਕੇ ਉਚਾਰਨ ਕਰਨਾ ਹੈ, ਬਸਹੀਉ, ਬਸਹੀਉ। ਸੋ ਸੰਗਤ ਜੀ, ਆਪ ਜੀ ਨੇ ਇਸ ਪਾਵਨ ਪਵਿੱਤਰ ਸ਼ਬਦ ਦੀ ਸੰਥਿਆ ਸਰਵਣ ਕਰ ਲਈ ਹੈ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਹੋਰ ਵੀ ਸੰਗਤਾਂ ਲਾਹਾ ਲੈ ਸਕਣ। ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।